ਹਾਂਜੀ ਦੋਸਤੋ, ਜੈ ਬਾਬੇ ਦੀ। ਕਿੱਦਾਂ ਹਾਲ ਚਾਲ, ਠੀਕ ਠਾਕ ਹੋ? ਤੇ ਅੱਜ ਆਪਾਂ ਚੱਲੇ ਆ ਬਾਬਾ ਜੀ ਦੇ ਨਵੇਂ ਸਾਲ ਨੂੰ, ਬਾਬਾ ਪੌਣਾ ਹਰੀ ਜੀ ਦੇ। ਤੇ ਸਾਰੇ ਮੇਰੇ ਭਰਾ ਖੜੇ ਆ, ਆ ਸਾਡੇ ਜੋਤੂ ਜੀ, ਤੇ ਸਾਰੇ ਆਪਣੇ ਆਪਣੇ ਨਾਮ ਦੱਸਣਗੇ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ। ਜੈ ਕੇ
ਜੈ ਬਾਬੇ ਦੀ।
ਜੈ ਬਾਬੇ ਦੀ ਮਹਾਰਾਜ, ਜੈ ਬਾਬੇ ਦੀ।
ਇਹ ਸਾਡੇ ਸ਼ੀਨੂ ਬਾਬਾ ਜੀ, ਜੋ ਕਿ ਸਾਡੇ ਇੰਸਟਾਗ੍ਰਾਮ ਤੇ ਆ ਕੇ ਲਾਈਵ ਆਉਂਦੇ ਹੁੰਦੇ ਆ, ਤੇ ਇਹਨਾਂ ਦੀ ਥੋੜੀ ਜੀ ਸ਼ੀਨੂ ਜੀ। ਇਹ ਸਾਡੇ ਭਾਜੀ ਹੈਗੇ ਆ ਸਾਬੀ ਭਾਜੀ। ਕਿਆ ਬਾਤਾਂ ਨੇ ਸਾਬੀ ਭਾਜੀ, ਜੈਕਟ ਬਹੁਤ ਸੋਹਣੀ ਤੁਹਾਡੀ। ਤੇ ਆਹ ਮੁੰਡਾ ਕਹਿ ਰਿਹਾ ਜੀ, ਕਹਿੰਦਾ ਭਾਜੀ ਦੇਖਿਓ ਸਾਡੀ ਆਊਟਫਿਟ ਕਿੱਦਾਂ ਠੀਕ ਆ। ਆਊਟਫਿਟ ਚੈੱਕ ਕਰੋ ਪਹਿਲਾਂ ਤਾਂ ਮੁੰਡੇ ਦੀ। ਮੈਂ ਕਿਹਾ ਪੁੱਤ ਅੱਗੇ ਜਾ ਕੇ ਤੁਹਾਨੂੰ ਪਤਾ ਲੱਗਣਾ ਆਊਟਫਿਟ ਕੀ ਆ। ਤੇ ਆਹ ਸਾਡੇ ਮੰਗੀ ਜੀ, ਤੇ ਸਾਰੇ ਮੁੰਡੇ ਹਲੇ ਰੈਡੀ ਹੋ ਰਹੇ ਆ। ਬਾਕੀ ਤੁਹਾਨੂੰ ਅੱਗੇ ਅੱਗੇ ਨਾਲ ਨਾਲ ਵੀਡੀਓ ਦੇਖਣ ਨੂੰ ਮਿਲੂਗੀ। ਤੇ ਆਪਣੇ ਮਾਲਪੁਰ ਵਾਲੇ ਪੇਜ ਨੂੰ ਜਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ, ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰਿਓ। ਜੈ ਬਾਬੇ ਦੀ। ਜੈ ਬਾਬੇ ਦੀ ਦੋਸਤੋ। ਆਪਣਾ ਛੋਟਾ ਚੇਤਨ, ਆਪਣੇ ਮੁੰਡੇ ਤਿਆਰ ਹੋ ਰਹੇ ਆ। ਹਵਾ ਹਵਾ ਭਰ ਲਈਆਂ ਸਾਰਿਆਂ ਨੇ ਮੇਰੇ ਭਰਾਵਾਂ ਨੇ ਮੋਟਰਸਾਈਕਲਾਂ ਦੇ ਵਿੱਚ। ਤੇ ਬਾਕੀ ਤੁਹਾਨੂੰ ਜਿੱਥੇ ਵੀ ਆਪਣਾ ਨੈਕਸਟ ਸਟਾਪ ਹੋਊਗਾ, ਆਪਾਂ ਤੁਹਾਨੂੰ ਉੱਥੇ ਦਿਖਾਵਾਂਗੇ ਕੀ ਖਾਧਾ ਕੀ ਨਹੀਂ ਖਾਧਾ। ਸੰਗਤ ਜੀ, ਜੈ ਬਾਬੇ ਦੀ। ਆਪਾਂ ਪਹੁੰਚ ਗਏ ਹਾਂ ਜੀ ਖਾਖੀ ਸ਼ਾਹ, ਤੇ ਆਪਣੇ ਨਾਲ ਦੇ ਮੁੰਡੇ ਆ ਰਹੇ ਆ, ਆਪਾਂ ਪਹਿਲਾਂ ਪਹੁੰਚ ਗਏ ਹਾਂ। ਤੇ ਬਾਕੀ ਆਜੋ ਸੰਗਤ ਜੀ, ਦਰਸ਼ਨ ਕਰੀਏ ਖਾਖੀ ਸ਼ਾਹ ਮਲੰਗ। ਖਾਖੀ ਸ਼ਾਹ ਮਲੰਗ ਮੱਥਾ ਟੇਕ ਲਿਆ ਜੀ। ਤੇ ਚਲੋ ਬੈਠੇ ਆ, ਥੋੜਾ ਚਿਰ ਚੌਂਕੀ ਭਰਦੇ ਆ। ਹੈਲਮਟ ਆਪਾਂ ਲਾਣੇ ਨਹੀਂ ਹੈਗੇ। ਤੇ ਬਾਕੀ ਮੁੰਡੇ ਬੈਠੇ ਹੋ ਆਪਣੇ। ਦੋਸਤੋ, ਜੈ ਬਾਬੇ ਦੀ। ਕਿੱਦਾਂ ਹਾਲ ਚਾਲ? ਤੇ ਆਪਾਂ ਇੱਥੇ ਰੁਕੇ ਸੀਗੇ ਢਾਬੇ ਤੇ, ਊਨਾ ਊਨਾ, ਠੀਕ ਹੈ। ਆਪਾਂ ਊਨੇ ਤੇ ਰੁਕੇ ਸੀ, ਚਾਹ ਚੂਹ ਪੀ ਲਈ ਆ। ਚਾਹ ਪੀ ਕੇ ਟਾਈਮ ਹੋ ਗਿਆ ਆ ਪੰਜ ਵੱਜ ਕੇ ਅੜਤਾਲੀ ਮਿੰਟ। ਤੇ ਬਸ ਹੁਣ ਆਪਾਂ ਰੈਡੀ ਆ। ਰੈਡੀ ਹੋ ਕੇ ਸ਼ਾਹ ਤਲਾਈਆਂ ਬਾਬਾ ਜੀ ਦੇ ਜਾ ਕੇ ਆਪਾਂ ਅਪਡੇਟ ਪਾਉਂਦੇ ਆ, ਠੀਕ ਹੈ ਜੀ। ਤੇ ਆਪਣਾ ਚੈਨਲ ਦੇਖਦੇ ਰਹੋ ਸਾਰੇ ਜਾਣੇ। ਬਾਕੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ। ਅੱਗੇ ਤੋਂ ਅੱਗੇ ਵੀਡੀਓ ਤੁਹਾਨੂੰ ਦਿਖਾਈ ਜਾਵਾਂਗੇ ਜੋ ਜਿੱਥੇ ਜਿੱਥੇ ਅਸੀਂ ਜਾਣਾ ਮੱਥਾ ਟੇਕਣ। ਹਾਂਜੀ ਦੋਸਤੋ, ਜੈ ਬਾਬੇ ਦੀ। ਆਪਣਾ ਤੀਜਾ ਸਟਾਪ ਲੱਗਾ ਜੀ ਬਾਬਾ ਜੀ ਦੇ।
ਸਤਿ ਸ਼੍ਰੀ ਅਕਾਲ ਜੀ।
ਜਾਂਦੇ ਲੱਗੇ। ਤੇ ਦੋਸਤੋ, ਜੈ ਬਾਬੇ ਦੀ। ਤੀਜਾ ਸਟਾਪ ਲੱਗਾ ਜੀ ਆਪਣਾ ਬਾਬਾ ਜੀ ਦੇ ਜਾਂਦੇ ਹੋਏ ਨਵੇਂ ਸਾਲ ਤੇ।
ਤੇ ਸਾਰਿਆਂ ਨੂੰ ਜੈ ਬਾਬੇ ਦੀ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ, ਲੋਹੜੀ ਵੀ ਦੀਆਂ ਵੀ ਐਡਵਾਂਸ।
ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ। ਤੁਹਾਨੂੰ ਵੀ, ਤੁਹਾਨੂੰ
ਤੇ ਸਾਰੇ ਆਇਓ ਬਾਬੇ ਦੇ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਜੀ।
ਹੋਰ ਤੇ ਚਾਹ ਬਣਨ ਲੱਗੀ ਆ, ਇੱਥੇ ਤੁਸੀਂ ਕੁਝ ਵੀ ਲੈ ਸਕਦੇ ਆ। ਬਾਕੀ ਮੁੰਡੇ ਖੜੇ ਆ, ਬਾਬਾ ਜੀ ਦੀ ਸੰਗਤ ਖੜੀ ਆ ਸਾਰੀ, ਪਿੱਛੇ ਵੀ ਬਾਬਾ ਜੀ ਦੀ ਸੰਗਤ ਖੜੀ ਆ। ਤੇ ਅੱਗੇ ਜਾ ਕੇ ਚਾਹ ਚੁ ਪੀ ਕੇ ਫਿਰ ਆਪਾਂ ਅੱਗੇ ਤੁਹਾਨੂੰ ਦਿਖਾਣੇ ਆ। ਜੈ ਬਾਬੇ ਦੀ ਸਾਰੇ ਨੂੰ ਤੱਕ। ਸੰਗਤ ਜੀ, ਜੈ ਬਾਬੇ ਦੀ। ਆਪਾਂ ਪਹੁੰਚ ਗਏ ਬਾਬਾ ਜੀ ਦੇ ਤੇ ਬਾਬਾ ਜੀ ਦੇ ਭਗਤ ਮਿਲ ਗਏ ਸਾਨੂੰ। ਜੈ ਬਾਬੇ ਦੀ ਭਾਜੀ, ਜੈ ਬਾਬੇ ਦੀ। ਹੈਪੀ ਨਿਊ ਇਅਰ ਸਾਰਿਆਂ ਨੂੰ। ਜੈਕਾਰਾ ਪੌਣਾ ਹਰੀ ਜੀ ਦਾ, ਜੈਕਾਰਾ ਧੂਣੇ ਵਾਲੀ ਸੱਚੀ ਸਰਕਾਰ ਦਾ। ਕਿਆ ਬਾਤ ਹੈ, ਬਾਬਾ ਜੀ ਦੇ ਭਗਤੋ ਲੰਗਰ ਲੱਗਾ ਬਾਬਾ ਜੀ ਦਾ। ਕਿਆ ਬਾਤਾਂ ਨੇ, ਮੈਂ ਕਿਹਾ ਲਹਿਰਾਂ ਵਹਿਰਾਂ ਹੋਈਆਂ ਪਈਆਂ ਬਾਬਾ ਜੀ ਨੇ, ਐ ਸੰਗਤਾਂ ਨੂੰ ਵੰਡ ਰਹੇ ਆ ਖੁੱਲੇ ਗੱਫੇ। ਆਜੋ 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 ਆਜੋ, ਤੁਹਾਨੂੰ ਬਣਾ ਦਿਖਾਈਏ। ਲਓ ਜੀ ਲਓ ਦੋਸਤੋ, ਪਾਣੀ ਚਾਹ। ਕਿਆ ਬਾਤ ਹੈ, ਬਾਬਾ ਜੀ ਦੇ ਲਹਿਰਾਂ ਵਹਿਰਾਂ ਲਾਈਆਂ।
ਜੈ ਬਾਬੇ ਦੀ।
ਜੈਕਾਰਾ ਪੌਣਾ ਹਰੀ ਜੀ ਦਾ, ਸੱਚੇ ਦਰਬਾਰ ਕੀ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੰਗਤ ਜੀ, ਜੈ ਬਾਬੇ ਦੀ, ਜੈ ਬਾਬੇ ਦੀ। ਕਿੱਦਾਂ ਹਾਲ ਜੀ? ਪਹੁੰਚ ਗਏ ਆ ਜੀ ਬਾਬਾ ਜੀ ਦੇ ਦਰਬਾਰ ਸ਼ਾਹ ਤਲਾਈ। ਇਹ ਆਪਣਾ ਛੋਇਆ ਛੋਟਾ ਚੇਤਨ, ਛੋਟਾ ਚੇਤਨ। ਦੋਸਤੋ, ਕਿਆ ਬਾਤਾਂ ਨੇ, ਮੈਂ ਕਿਹਾ ਰਸ਼ ਤੁਸੀਂ ਦੇਖ ਸਕਦੇ ਆ ਬਾਬਾ ਜੀ ਦੇ ਦਰਬਾਰ ਤੇ, ਕਿਆ ਬਾਤਾਂ ਨੇ। ਬਹੁਤ ਰਸ਼ ਆ ਸੋਹਣਿਓ, ਬਹੁਤ ਰਸ਼ ਆ, ਕਿਆ ਬਾਤਾਂ ਨੇ। ਨਵਾਂ ਸਾਲ ਬਾਬਾ ਜੀ ਦੇ ਨਾਲ, ਬਾਬਾ ਜੀ ਸਾਰਿਆਂ ਨੂੰ ਨਿਆਰੇ ਲਿਆਉਣ, ਕਿਆ ਬਾਤਾਂ ਨੇ। ਮੋਸਟਲੀ ਨੰਬਰ ਤੇ ਓਏ ਹੋਏ ਹੋ, ਰਸ਼ ਦੇਖੋ ਤੁਸੀਂ, ਰਸ਼ ਚੈੱਕ ਕਰੋ ਰਸ਼। ਅੱਗੇ ਰਸ਼ ਦੇਖ।
ਤੂੰ ਖੜ ਕੇ ਕਰ ਲੈ ਨਾ ਇਹਨੂੰ ਸੈੱਟ। ਵਾਹ ਜੀ ਵਾਹ, ਰਸ਼ ਰਸ਼ ਹੀ ਰਸ਼। ਜਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ।
ਜੈ।
ਦੋਸਤੋ, ਇੰਨੇ ਸ਼ਰਧਾਲੂ ਆ ਬਾਬਾ ਜੀ ਦੇ, ਬਹੁਤ ਹੀ ਰਸ਼ ਆ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ। ਓਏ ਹੋਏ।
ਓਕੇ ਓਕੇ ਭਾਜੀ, ਓਕੇ।
ਲਓ ਜੀ, ਟ੍ਰੈਫਿਕ ਟਰੈਕ ਬਹੁਤ ਜ਼ਿਆਦਾ ਟ੍ਰੈਫਿਕ ਹੋ ਰਹੀ ਆ। ਮੈਂ ਉਤਰਾਂ? ਉਤਰ ਜਾਓ, ਉਤਰ ਜਾਓ। ਟ੍ਰੈਫਿਕ ਬਹੁਤ ਹੋ ਰਹੀ ਆ, ਕਿਆ ਬਾਤਾਂ ਨੇ। ਸਾਡੇ ਪੁਲਿਸ ਮੁਲਾਜ਼ਮ ਵੀ ਡਿਊਟੀਆਂ ਕਰ ਰਹੇ ਸਾਡੇ ਪੁਲਿਸ ਸਾਹਿਬ।
ਓ ਯਾਰ, ਇੱਕ ਗੱਡੀ ਕਰ ਲੋ ਵੇਲੋ ਪਿੱਛੇ ਰਾਮ।
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਜੀ।
ਨੂੰ ਰੱਖ ਕੇ ਆਉਣ ਦੇ ਹੌਲੀ ਹੌਲੀ ਅੱਗੇ ਨੂੰ।
ਦੋਸਤੋ, ਬਹੁਤ ਰਸ਼ ਆ, ਬਹੁਤ ਰਸ਼ ਆ। ਬਾਕੀ ਤਾਂ ਉੱਪਰ ਗੁਫਾ ਤੇ ਜਾ ਕੇ ਪਤਾ ਲੱਗਣਾ ਕਿ ਬਹੁਤ ਸੰਗਤਾਂ ਆ। ਸੰਗਤਾਂ ਬਹੁਤ ਦੂਰੋਂ ਦੂਰੋਂ ਤੋਂ ਆਈਆਂ ਆ ਬਾਬਾ ਜੀ ਦੇ ਦਰਸ਼ਨਾਂ ਕਰਨ ਨੂੰ। ਨਵਾਂ ਸਾਲ, ਹੈਪੀ ਨਿਊ ਇਅਰ ਸਾਰੇ ਮੇਰੇ ਭੈਣ ਭਰਾਵਾਂ ਨੂੰ, ਹੈਪੀ ਨਿਊ ਇਅਰ। ਚੈੱਕ ਉੱਤੇ ਚੜ ਕੇ ਜੈ ਬਾਬਾ ਕੀ।
ਜੈ ਬੱਪਾ ਦੀ। ਜਾਣ ਦੇ।
ਉਹ ਬਿਠਾਲਦੀ ਨਾ ਹੁਣ।
ਓ ਮਾਮਾ, ਸਵਾਰੀਆਂ ਲੈ ਜਾ ਓਏ।
ਦੋਸਤੋ, ਜੈਕਾਰਾ ਪੌਣਾ ਹਰੀ ਜੀ ਦਾ,
ਓ ਸਾਚੇ ਦਰਬਾਰ ਕੀ ਜੈ।
ਜੈਕਾਰਾ ਧੂਣੇ ਵਾਲੀ ਸੱਚੀ ਸਰਕਾਰ ਦਾ।
ਓ ਸਾਚੇ ਦਰਬਾਰ ਕੀ ਜੈ।
ਉਹ ਨਹੀਂ ਰੋਕਦਾ ਹੁਣ,
ਉਹ ਨਹੀਂ ਰੋਕਦਾ।
ਉਹ ਕਹਿੰਦਾ ਮਸੀ ਕੱਢਿਆ। ਓਏ ਹੋਏ ਹੋਏ, ਦੇਖੋ ਗੱਡੀਆਂ। ਜੈ ਹੋ, ਜੈ ਹੋ, ਵਾਹ ਜੀ ਵਾਹ। ਆਏ ਹਾਏ ਹਾਏ ਹਾਏ, ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ।
ਓ ਸਾਚੇ ਦਰਬਾਰ
ਦੋਸਤੋ, ਇਹ ਆਪਾਂ ਜਾ ਰਹੇ ਹਾਂ ਸ਼ਾਹ ਤਲਾਈਆਂ ਤੋਂ ਦਿਓੜ ਸਿੱਧ ਗੁਫਾ ਵੱਲ, ਬਾਬਾ ਜੀ ਨੂੰ, ਬਾਬਾ ਜੀ ਦੇ ਦਰਸ਼ਨ ਕਰਨਾਂ ਨੂੰ, ਦਰਸ਼ਨ ਕਰਨ ਨੂੰ। ਤੇ ਕਿਆ ਬਾਤਾਂ ਨੇ, ਮੈਂ ਕਿਹਾ
ਜੈ ਬੱਪਾ ਦੀ।
ਯਾ ਬਾਬਾ ਜੀ, ਯਾ ਬਾਬਾ ਜੀ, ਰੂਹ ਖੁਸ਼ ਹੋ ਗਈ, ਰੂਹ ਖੁਸ਼ ਹੋ ਰਹੀ ਹੈ, ਰੂਹ ਖੁਸ਼, ਰੂਹ ਖੁਸ਼ ਹੋ ਰਹੀ ਹੈ, ਰੂਹ ਖੁਸ਼ ਹੈ। ਦੇਖੋ ਲੰਗਰ, ਥਾਂ ਥਾਂ ਲੰਗਰ, ਬਾਬਾ ਜੀ ਦੇ ਭਗਤਾਂ ਨੇ ਥਾਂ ਥਾਂ ਲੰਗਰ ਲਾਇਓ ਬਾਬਾ ਜੀ ਦੇ ਭਗਤਾਂ ਨੇ ਸੰਗਤਾਂ ਲਈ। ਬੋਲ ਸਾਚੇ ਦਰਬਾਰ ਕੀ ਜੈ। ਜੈ ਬਾਬੇ ਦੀ ਸਾਰਿਆਂ ਨੂੰ, ਕਿੱਦਾਂ ਹਾਲ ਜੀ? ਲਓ ਜੀ, ਆਪਾਂ ਪਹੁੰਚ ਗਏ ਹਾਂ ਬਾਬਾ ਜੀ ਦੇ ਗੁਫਾ ਤੇ, ਜੋ ਕਿ ਇੱਥੇ ਪ੍ਰੋਗਰਾਮ ਹੁੰਦਾ ਬਾਬਾ ਜੀ ਦਾ, ਤੇ ਸੰਗਤ ਬਹੁਤ ਖੁਸ਼ੀਆਂ 'ਚ ਨੱਚ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਸਾਰੀ ਸੰਗਤ ਅਹ, ਖੁਸ਼ੀਆਂ ਦੇ ਵਿੱਚ ਨੱਚ ਰਹੀ ਹੈ। ਦੋਸਤੋ, ਹੈਪੀ ਨਿਊ ਇਅਰ ਮੇਰੇ ਸਾਰੇ ਭੈਣ ਭਰਾਵਾਂ ਨੂੰ। ਬਾਕੀ ਹੁਣ ਆਪਾਂ ਗੁਫਾ ਦੇ ਦਰਸ਼ਨ ਹਲੇ ਕਰਨੇ ਆ, ਗੁਫਾ ਦੇ ਦਰਸ਼ਨ ਕਰਨ ਆਪਾਂ ਜਾਣਾ ਆ ਗੁਫਾ ਤੇ, ਤੇ ਬਾਕੀ ਲਾਈਨ ਦੇ ਵਿੱਚ ਲੱਗ ਕੇ ਆਪਾਂ ਸਾਰੀ ਵੀਡੀਓ ਬਣਾਵਾਂਗੇ। ਫਿਲਹਾਲ ਇੱਥੇ ਸਾਰੀ ਸੰਗਤ ਨੱਚਦੀ ਟੱਪ ਰਹੀ ਆ, ਬਾਬਾ ਜੀ ਦਾ ਗੁਣਗਾਨ ਕਰਦੀ ਪਈ ਆ ਸਾਰੀ ਸੰਗਤ। ਸਾਰਿਆਂ ਨੂੰ ਜੈ ਬਾਬੇ ਦੀ, ਸਾਰੇ ਮੇਰੇ ਭੈਣ ਭਰਾਵਾਂ ਨੂੰ ਹੈਪੀ ਨਿਊ ਇਅਰ, ਸਾਰਿਆਂ ਨੂੰ ਹੈਪੀ ਨਿਊ ਇਅਰ, ਸਾਰੇ ਮੇਰੇ ਭੈਣ ਭਰਾਵਾਂ ਨੂੰ। ਹਾਂਜੀ ਦੋਸਤੋ, ਜੈ ਬਾਬੇ ਦੀ, ਕਿੱਦਾਂ ਹਾਲ ਚਾਲ? ਆਪਾਂ ਉੱਪਰੋਂ ਆ ਗਏ ਆ, ਉੱਪਰੋਂ ਆ ਕੇ ਆਪਾਂ ਚੱਲੇ ਆ ਬਾਬਾ ਜੀ ਦੇ ਦਰਸ਼ਨ ਕਰਨ, ਤੇ ਬਹੁਤ ਜ਼ਿਆਦਾ ਰਸ਼ ਆ, ਸੰਗਤਾਂ ਬਹੁਤ ਜ਼ਿਆਦਾ ਤੁਰ ਰਹੀਆਂ ਬਾਬਾ ਜੀ ਦੇ ਦਰਸ਼ਨਾਂ ਨੂੰ। ਕਿਆ ਬਾਤਾਂ ਨੇ। ਮੈਂ ਕਿਹਾ ਇੱਧਰ ਵੀ ਮਾਰ ਮੇਰੇ ਵੱਲ ਨੂੰ, ਕਿਆ ਲਾਈਵ ਵੀ ਚੱਲ ਰਿਹਾ ਆਪਣਾ ਮਾਲਪੁਰ ਵਾਲੇ ਪੇਜ ਤੇ। ਤੇ ਕਿਆ ਬਾਤਾਂ ਨੇ। ਮੈਂ ਕਿਹਾ ਹਾਂਜੀ ਹਾਂਜੀ, ਰੋਡ ਪ੍ਰਸ਼ਾਦ ਆਪਾਂ ਅੱਗਿਓਂ ਲੈਣਾ, ਅੱਗਿਓਂ ਅੱਗਿਓਂ ਲੈਣਾ, ਉੱਥੇ ਹੈਗੀ, ਇੱਥੇ ਤੇ ਇੰਨੇ ਜਗ੍ਹਾ ਇੱਥੇ। ਕਿਆ ਬਾਤਾਂ ਨੇ। ਰੋਡ ਪ੍ਰਸ਼ਾਦ, ਰੋਡ ਪ੍ਰਸ਼ਾਦ ਆਪਾਂ ਕਿੱਥੋਂ ਲਈਦਾ ਸੀ ਦੋਸਤੋ? ਕਿਆ ਬਾਤਾਂ ਨੇ, ਰੋਡ ਪ੍ਰਸ਼ਾਦ ਬਣ ਰਿਹਾ ਹੈ। ਭਾਜੀ ਜੈ ਬਾਬੇ ਦੀ, ਠੀਕ ਠਾਕ ਹੋ?
ਹਾਂਜੀ ਹਾਂਜੀ।
ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ। ਤੇ ਰੋਡ ਪ੍ਰਸ਼ਾਦ ਆਪਾਂ ਲੈਣੇ ਭਾਜੀ ਹੁਣਾਂ ਤੋਂ, ਚੱਪਲ ਵਗੈਰਾ ਆਪਾਂ ਅੰਦਰ ਖੋਲ ਲੈਨੇ ਆ ਤੇ ਆ ਜਾਓ ਦੋਸਤੋ। ਜੈ ਬਾਬੇ ਦੀ। ਦੇਖੋ ਆਪਣਾ ਬਲੌਗ ਵੀ ਨਾਲ ਨਾਲ ਬਣਦਾ ਪਿਆ, ਲਾਈਵ ਵੀ ਚੱਲਦਾ ਪਿਆ, ਨਾਲ ਨਾਲ ਆਪਣਾ ਬਲੌਗ ਵੀ ਬਣਦਾ ਪਿਆ। ਤੇ ਦੇਸੀ ਘੀ ਦੇ ਵਿੱਚ ਬਾਬਾ ਜੀ ਦੇ ਰੋਟ ਦੇਸੀ ਘੀ ਦੇ ਵਿੱਚ ਬਾਬਾ ਜੀ ਦੇ ਰੋਟ ਬਣਦੇ ਪਏ ਆ। ਤੇ ਬਾਕੀ ਚਲੋ, ਸੰਗਤ ਬਹੁਤ ਉਤਸ਼ਾਹਤ ਆ ਬਾਬਾ ਜੀ ਦੇ ਦਰਸ਼ਨਾਂ ਨੂੰ, ਤੇ ਆਪਾਂ ਮਿਲਦੇ ਆ ਉੱਪਰ ਗੁਫਾ ਤੇ ਜਾਂਦੇ ਆ ਬਾਬਾ ਜੀ ਦੇ। ਬਾਕੀ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ। ਜੈ ਬਾਬੇ ਦੀ, ਜੈ ਬਾਬੇ ਦੀ ਸਾਰਿਆਂ ਨੂੰ। ਮੈਂ ਬੰਦ ਨਹੀਂ ਕਰ ਰਿਹਾ। ਲਓ ਜੀ, ਬਾਬਾ ਜੀ ਦਾ ਰੂਟ ਲੈ ਲਿਆ ਅਸੀਂ ਸੰਗਤ ਜੀ, ਤੇ ਚਲੋ ਬਾਬਾ ਜੀ ਦੇ ਦਰਸ਼ਨਾਂ ਨੂੰ ਚੱਲਦੇ ਆ। ਤੇ ਨਾਲ ਨਾਲ ਆਪਣਾ ਲਾਈਵ ਵੀ ਚੱਲ ਰਿਹਾ ਮਾਲਪੁਰ ਸਿਟੀ ਤੇ। ਤੇ ਸ਼ੁਕਰੀਆ ਸਾਰੀ ਸੰਗਤ ਦਾ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਆ ਕਿ ਲਾਈਵ ਦੇਖ ਰਹੇ ਆ। ਤੇ ਬਾਕੀ ਭਾਜੀ ਹੁਣੀ ਸਾਡੇ ਰੋਟ ਬਣਾ ਰਹੇ ਦੇਸੀ ਘੀ ਚ ਰੋਟ, ਕਿਆ ਬਾਤਾਂ ਨੇ। ਮੈਂ ਕਿਹਾ ਜੋ ਸਵਾਦ ਇਹ ਹੈ ਨਾ ਰੋਟ ਦਾ ਦੇਸੀ ਘੀ ਦਾ, ਹੋਰ ਕੋਈ ਚੀਜ਼ 'ਚ ਨਹੀਂ ਹੈਗਾ। ਇਹ ਤੋਂ ਉੱਤੇ ਖਤਮ ਆ, ਨਾ ਪੀਜ਼ੇ ਨਾ ਬਰਗਰ, ਮੇਰੇ ਮੇਰੇ ਲਈ ਨਾ ਪੀਜ਼ੇ ਆ ਨਾ ਬਰਗਰ ਆ ਨਾ ਕੁਛ ਆ। ਲਓ ਜੀ, ਦਰਸ਼ਨ ਕਰੋ। ਆ ਫੜ ਲਾ, ਲਾਈਵ ਚਲਾਈ। ਲਓ ਜੀ ਸੰਗਤ ਜੀ, ਬਾਬਾ ਜੀ ਦੇ ਪਵਿੱਤਰ ਗੇਟ ਦੇ ਦਰਸ਼ਨ ਕਰੋ, ਜਿੱਥੇ ਕਿ ਮੇਨ ਅਸੀਂ ਐਂਟਰੀ ਕਰਨੀ ਆ। ਜੈ ਬਾਬੇ ਦੀ, ਜੈ ਬਾਬੇ ਦੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ। ਚਲੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਲੌਗ ਮੈਨੂੰ ਲੱਗਦਾ ਰੂਮੀ ਬਹੁਤ ਜ਼ਿਆਦਾ ਲੰਮਾ ਹੋ ਜਾਣਾ ਆ, ਬਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਗਲੂ ਗਲੂਕੋਂਡੀ ਦੇਖ ਕਿੱਦਾਂ ਫੜੀ ਆ ਮੈਂ,
ਡਿੱਗ ਜਾਣੀ ਆ।
ਤੇ ਸੰਗਤ ਜਾ ਰਹੀ ਹੈ। ਰਸ਼ ਵੈਸੇ ਮੈਨੂੰ ਘੱਟੇ ਲੱਗ ਰਿਹਾ ਹਲੇ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ।
ਠੀਕ ਹੈ, ਇਹ ਫਲੈਸ਼ ਅੱਗ ਪੈਣੀ ਮੋਰੇ ਹੋ ਜਾ।
ਜੈ ਬਾਬੇ ਦੀ ਜੀ, ਲਾਈਨ 'ਚ ਲੱਗੇ ਆ ਜੀ। ਜੈ ਬਾਬੇ ਦੀ ਸਾਰਿਆਂ ਨੂੰ।
ਜੈ ਬਾਬਾ ਜੀ।
ਬਹੁਤ ਰਸ਼ ਹੈ ਜੀ, ਬਹੁਤ ਰਸ਼ ਹੈ ਨਵੇਂ ਸਾਲ ਤੇ, ਬਹੁਤ ਜ਼ਿਆਦਾ ਵੱਡਾ ਰਸ਼। ਜੈ ਬਾਬੇ ਦੀ ਭਾਜੀ ਸਾਰਿਆਂ ਨੂੰ। ਲਓ ਜੀ, ਕਿੰਨੇ ਟਾਈਮ ਦੇ ਵੇਟ ਤੋਂ ਬਾਅਦ ਉਹ ਸਮਾਂ ਆ ਗਿਆ ਕਿ ਬਾਬਾ ਜੀ ਦੇ ਆਪਾਂ ਦਰਸ਼ਨ ਕਰਨੇ ਆ ਤੇ ਸਾਰੇ ਮੇਰੇ ਭਰਾ ਖੜੇ ਆ ਸਾਰੇ। ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਹਮਣੇ ਬਾਬਾ ਜੀ ਦੀ ਗੁਫਾ ਆ ਤੇ ਉੱਥੇ ਜਾ ਕੇ ਕੈਮਰਾ ਬੰਦ ਹੋ ਜਾਣਾ ਆਪਣਾ, ਕਿਉਂਕਿ ਸਿਕਿਉਰਿਟੀ ਬਹੁਤ ਆ। ਇਸ ਕਰਕੇ ਪਹਿਲੇ ਮੈਂ ਕਿਹਾ ਚਲੋ ਵੀਡੀਓ ਬਣਾ ਲਈ ਜਾਵੇ, ਬਾਕੀ ਬਲੌਗ ਤੁਹਾਡਾ ਬਲੌਗ ਆ ਜਾਣਾ ਆਪਣਾ। ਤੇ ਸਾਰਿਆਂ ਨੇ ਲਾਈਕ ਕਰਿਓ, ਸ਼ੇਅਰ ਕਰਿਓ। ਜੈ ਬਾਬੇ ਦੀ ਸਾਰਿਆਂ ਨੂੰ, ਹੈਪੀ ਨਿਊ ਇਅਰ। ਤੇ ਬਾਕੀ ਥੱਲੇ ਜਾ ਕੇ ਆਪਾਂ ਸ਼ਾਹ ਤਲਾਈਆਂ ਦਾ ਜਿੰਨੇ ਮੰਦਰਾਂ 'ਚ ਮੱਥਾ ਟੇਕਣਾ ਆਪਾਂ ਬਲੌਗ 'ਚ ਲੈ ਕੇ ਆਵਾਂਗੇ। ਜੈ ਬਾਬੇ ਦੀ। ਹਾਂਜੀ ਸੰਗਤ ਜੀ, ਜੈ ਬਾਬੇ ਦੀ। ਲਓ ਜੀ, ਬਾਬਾ ਜੀ ਦੇ ਖੁੱਲੇ ਦਰਸ਼ਨ ਹੋ ਗਏ ਆ ਨਵੇਂ ਸਾਲ ਤੇ, ਤੇ ਬਹੁਤ ਹੀ ਵਧੀਆ ਰਿਹਾ। ਰਸ਼ ਬਹੁਤ ਜ਼ਿਆਦਾ ਸੀ। ਗਿਆਰਾਂ ਕਿੰਨੇ ਵਜੇ ਲੱਗੇ ਸੀ ਆਪਾਂ?
ਸਾਢੇ ਗਿਆਰਾਂ।
ਸਾਢੇ ਗਿਆਰਾਂ ਆਪਾਂ ਲਾਈਨ 'ਚ ਲੱਗੇ ਸੀ ਤੇ ਹੁਣ ਟਾਈਮ ਹੋ ਗਿਆ ਇੱਕ ਇੱਕ ਵੱਜ ਕੇ ਪੰਜਾਹ ਮਿੰਟ ਤੇ ਸਾਨੂੰ ਡੇਢ ਘੰਟਾ ਲੱਗ ਗਿਆ ਜੀ। ਠੀਕ ਆ, ਤੇ ਹੈਪੀ ਨਿਊ ਇਅਰ ਸਾਰਿਆਂ ਨੂੰ। ਤੇ ਆਪਾਂ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਕਿਉਂਕਿ ਹੁਣ ਐਨਰਜੀ ਨਹੀਂ ਹੈਗੀ। ਤੇ ਜੈ ਬਾਬੇ ਦੀ।
ਹੁਣ ਬਸ।
ਓਕੇ ਸਾਰਿਆਂ ਨੂੰ ਜੈ ਬਾਬੇ ਦੀ। ਬਹੁਤ ਰਸ਼ ਆ।
ਮੁੰਡੇ ਕਾਲਜ ਦੇ ਗੇਟ ਤੇ।
ਹਾਂਜੀ, ਜੈ ਬਾਬੇ ਦੀ ਸਾਰਿਆਂ ਨੂੰ, ਹੈਪੀ ਨਿਊ ਇਅਰ। ਨਵੇਂ ਸਾਲ ਦੀਆਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੁਬਾਰਕਾਂ। ਤੇ ਦੋਸਤੋ, ਮੱਥਾ ਟੇਕ ਲਿਆ ਬਾਬਾ ਜੀ ਦੇ, ਗੁਰੂ ਨਾ ਝਾੜੀ ਸਾਰੇ ਮੱਥਾ ਟੇਕ ਲਿਆ ਤੇ ਹੁਣ ਆਪਣੀ ਤਿਆਰੀ ਆ ਸਿੱਧੀ ਸ਼ਿਵ ਬੋੜੀ।
ਛੇ ਬੋੜੀ।
ਸ਼ਿਵ ਬੋੜੀ ਜਾ ਕੇ ਭੋਲੇ ਸ਼ੰਕਰ ਨੂੰ ਮੱਥਾ ਟੇਕ ਕੇ ਫਿਰ ਅਸੀਂ ਜੇ ਦਿਲ ਬਣਿਆ ਤੇ ਪੀਰ ਨਗਾਹੇ ਜਾਵਾਂਗੇ, ਨਹੀਂ ਤਾਂ ਫਿਰ ਦੇਖਦੇ ਹਾਂ। ਸਿੱਧੀ ਤਿਆਰੀ ਫਿਰ ਆਪਾਂ ਖਿੱਚ ਲੈਣੀ ਹੈ ਘਰ ਨੂੰ। ਘਰ ਜਾ ਕੇ ਵੀਡੀਓ ਆਪਣੀ ਆ ਜਾਣੀ ਆ ਤਿੰਨ ਤਰੀਕ ਨੂੰ। ਸਾਰਿਆਂ ਨੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਤੇ ਆਪਣਾ ਦੂਜਾ ਬਲੌਗ ਹੈ ਜੀ, ਆਪਾਂ ਨੂੰ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਹੌਲੀ ਹੌਲੀ ਤੁਸੀਂ ਪਿਆਰ ਦਓਗੇ ਐਕਸਪੀਰੀਅੰਸ ਵੀ ਬਣ ਜਾਊਗਾ। ਓਕੇ, ਜੈ ਬਾਬੇ ਦੀ।